ਸਭ ਤੋਂ ਪਹਿਲਾਂ ਤਾਂ ਮੈਂ ਪਠਾਨਕੋਟ ਦੇ ਉਹਨਾਂ ਬੱਚਿਆਂ ਨੂੰ ਸਲੂਟ ਕਰਦਾ ਜਿਨ੍ਹਾਂ ਨੇ ਬੜੀ ਕਠਿਨ ਪ੍ਰੀਖਿਆ ਦੇ ਵਿੱਚੋਂ ਅੱਵਲ ਆਏ ਨੇ ਪੰਜਾਬ ਦੇ ਅੰਦਰ। ਸੋ ਮੇਰਾ ਉਹਨਾਂ ਬੱਚਿਆਂ ਦੇ ਨਾਲ ਨਾਲ ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਅਧਿਆਪਕਾਂ ਨੂੰ ਵੀ ਮਤਲਬ ਜਿਹੜਾ ਆ ਉਹ ਮੁਬਾਰਕਾਂ ਮੇਰੇ ਵੱਲੋਂ, ਕਿਉਂਕਿ ਕੱਲ੍ਹ ਪੰਜਵੀਂ ਦਾ ਰਿਜ਼ਲਟ ਜਦੋਂ ਆਇਆ ਤੇ ਸਾਡਾ ਜ਼ਿਲ੍ਹਾ ਪਠਾਨਕੋਟ ਪੰਜਾਬ ਦੇ ਵਿੱਚੋਂ ਟਾਪ ਤੇ ਆਇਆ। ਸੋ ਇਹ ਲਗਾਤਾਰ ਹੀ 2-3 ਸਾਲ ਤੋਂ, ਚਾਹੇ ਅੱਠਵੀਂ ਦੀ ਮੈਰਿਟ ਹੋਵੇ, ਚਾਹੇ ਮੈਟ੍ਰਿਕ ਦੀ ਹੋਵੇ ਤੇ ਚਾਹੇ ਪ੍ਰਾਇਮਰੀ ਦੀ, ਲਗਾਤਾਰ ਪਠਾਨਕੋਟ ਜਿਹੜਾ ਆ ਉਹ ਕਿਸੇ ਨਾ ਕਿਸੇ ਪਾਸਿਓਂ ਮੈਰਿਟ 'ਚ ਆਉਂਦਾ। ਸੋ ਮੈਨੂੰ ਵੀ ਇਸ ਗੱਲ ਦੀ ਤਸੱਲੀ ਹੈ ਕਿ ਕੱਲ੍ਹ ਰਿਜ਼ਲਟਾਂ ਦੇ ਦੌਰਾਨ ਜਦੋਂ ਮੈਂ ਵੀ ਖਬਰ ਪੜ੍ਹੀ ਹੈ, ਸੁਣੀ ਹੈ, ਸੋ ਮੈਨੂੰ ਵੀ ਖੁਸ਼ੀ ਹੋਈ ਕਿ ਮੇਰਾ ਜ਼ਿਲ੍ਹਾ, ਪਿਆਰਾ ਜ਼ਿਲ੍ਹਾ, ਜਿੱਥੋਂ ਦੇ ਬੱਚਿਆਂ ਨੇ ਸਖਤ ਮਿਹਨਤ ਕਰਕੇ ਸਾਡੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ। ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ ਜਿੱਥੇ ਬਾਕੀ ਸਾਈਡਾਂ ਦੇ ਉੱਤੇ ਲਗਾਤਾਰ ਕੰਮ ਕੀਤਾ ਜਾ ਰਿਹਾ, ਉੱਥੇ ਐਜੂਕੇਸ਼ਨ ਨੂੰ ਲੈ ਕੇ, ਕਿਉਂਕਿ ਥੀਮ ਹੈ ਆਮ ਆਦਮੀ ਪਾਰਟੀ ਦਾ ਹੈਲਥ ਔਰ ਐਜੂਕੇਸ਼ਨ, ਜਿਹੜੇ ਦੋਨੋਂ ਖੇਤਰ ਨੇ, ਇਹ ਉਹਨਾਂ ਦਾ ਥੀਮ ਹੈ ਵੀ ਇੱਥੇ ਬੈਟਰ ਕਰਨਾ। ਸੋ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਸਕੂਲਾਂ ਨੂੰ ਲੈ ਕੇ ਵੱਡੇ ਪੁਲਾਂਘਾਂ ਪੁੱਟੀਆਂ ਗਈਆਂ ਨੇ, ਸਰਕਾਰ ਨੇ ਸੱਤਾ 'ਚ ਆਉਂਦੇ ਸਾਰ ਹੀ 12,700 ਜਿਹੜੇ ਕੱਚੇ ਅਧਿਆਪਕ ਨੇ ਉਹਨਾਂ ਨੂੰ ਪੱਕਿਆਂ ਕਰਕੇ ਬੜਾ ਇਤਿਹਾਸਕ ਫੈਸਲਾ ਕੀਤਾ ਸੀਗਾ। ਸੋ ਲਗਾਤਾਰ ਅਧਿਆਪਕਾਂ ਦੀ ਭਰਤੀ ਕੀਤੀ ਜਾ ਰਹੀ ਹੈ, ਲਗਾਤਾਰ ਉਹਨਾਂ ਨੂੰ ਇੱਕ ਐਜੂਕੇਸ਼ਨ ਨੂੰ ਬਿਹਤਰ ਬਣਾਉਣ ਦੇ ਲਈ ਇੱਕ ਬਿਹਤਰ ਮਾਹੌਲ ਦਿੱਤਾ ਜਾ ਰਿਹਾ ਟੀਚਰ ਸਾਹਿਬਾਨਾਂ ਨੂੰ। ਸੋ ਮੈਂ ਕਹਿ ਸਕਦਾ ਕਿ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਜਿੱਥੇ ਵੱਖ-ਵੱਖ ਖੇਤਰਾਂ ਦੇ ਅੰਦਰ ਨਵੀਆਂ ਪੁਲਾਂਘਾਂ ਪੁੱਟ ਰਿਹਾ, ਨਵੇਂ ਕੀਰਤੀਮਾਨ ਸਥਾਪਿਤ ਕਰ ਰਿਹਾ, ਉੱਥੇ ਐਜੂਕੇਸ਼ਨ ਖੇਤਰ ਦੇ ਅੰਦਰ ਵੀ ਪੰਜਾਬ ਜਿਹੜਾ ਹੈ ਉਹ ਲਗਾਤਾਰ ਬੁਲੰਦੀਆਂ ਤੇ ਜਾ ਰਿਹਾ। ਸੋ ਸਕੂਲ ਆਫ ਐਮੀਨੈਂਸ ਵੀ ਉਹਦਾ ਇੱਕ ਪਾਰਟ ਹੈ ਕਿ ਜਿੱਥੇ ਆਮ ਘਰਾਂ ਦੇ ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ ਵੀ ਇੱਕ ਬਹੁਤ ਵੱਡਾ, ਮੈਂ ਸਮਝਦਾ ਵੀ ਇੱਕ ਸਪੇਸ ਮਿਲੀ ਹੈ ਕਿ ਉਹ ਜੇ ਆਈਏਐਸ, ਆਈਪੀਐਸ ਜਾਂ ਹੋਰ ਵੀ ਕੋਈ ਵੱਡੀਆਂ ਨੌਕਰੀਆਂ ਪ੍ਰਾਪਤ ਕਰਨਾ ਚਾਹੁੰਦੇ ਆ ਤੇ ਉਹਦੇ ਲਈ ਜਿਹੜਾ ਬੇਸ ਬਣਦਾ ਆ ਉਹ ਸਕੂਲ ਆਫ ਐਮੀਨੈਂਸ ਦੇ ਵਿੱਚ ਜਿਹੜਾ ਆ ਉਹਨਾਂ ਨੂੰ ਮਾਹੌਲ ਮਿਲੂਗਾ। ਸੋ ਮੈਂ ਫਿਰ ਦੁਬਾਰਾ ਪਠਾਨਕੋਟ ਜ਼ਿਲ੍ਹੇ ਦੇ ਉਹਨਾਂ ਸਮੁੱਚੇ ਪਰਿਵਾਰਾਂ ਨੂੰ, ਉਹਨਾਂ ਅਧਿਆਪਕਾਂ ਨੂੰ ਤੇ ਬੱਚਿਆਂ ਨੂੰ ਮੁਬਾਰਕਾਂ ਦਿੰਦਾ ਜਿਨ੍ਹਾਂ ਨੇ ਪਠਾਨਕੋਟ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ। ਸਭ ਤੋਂ ਪਹਿਲਾਂ ਤਾਂ ਮੈਂ ਪਠਾਨਕੋਟ ਦੇ ਉਹਨਾਂ ਬੱਚਿਆਂ ਨੂੰ ਸਲੂਟ ਕਰਦਾ ਜਿਨ੍ਹਾਂ ਨੇ ਬੜੀ ਕਠਿਨ ਪ੍ਰੀਖਿਆ ਦੇ ਵਿੱਚੋਂ ਅੱਵਲ ਆਏ ਨੇ ਪੰਜਾਬ ਦੇ ਅੰਦਰ। ਸੋ ਮੇਰਾ ਉਹਨਾਂ ਬੱਚਿਆਂ ਦੇ ਨਾਲ ਨਾਲ ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਅਧਿਆਪਕਾਂ ਨੂੰ ਵੀ ਮਤਲਬ ਜਿਹੜਾ ਆ ਉਹ ਮੁਬਾਰਕਾਂ ਮੇਰੇ ਵੱਲੋਂ, ਕਿਉਂਕਿ ਕੱਲ੍ਹ ਪੰਜਵੀਂ ਦਾ ਰਿਜ਼ਲਟ ਜਦੋਂ ਆਇਆ ਤੇ ਸਾਡਾ ਜ਼ਿਲ੍ਹਾ ਪਠਾਨਕੋਟ ਪੰਜਾਬ ਦੇ ਵਿੱਚੋਂ ਟਾਪ ਤੇ ਆਇਆ। ਸੋ ਇਹ ਲਗਾਤਾਰ ਹੀ 2-3 ਸਾਲ ਤੋਂ, ਚਾਹੇ ਅੱਠਵੀਂ ਦੀ ਮੈਰਿਟ ਹੋਵੇ, ਚਾਹੇ ਮੈਟ੍ਰਿਕ ਦੀ ਹੋਵੇ ਤੇ ਚਾਹੇ ਪ੍ਰਾਇਮਰੀ ਦੀ, ਲਗਾਤਾਰ ਪਠਾਨਕੋਟ ਜਿਹੜਾ ਆ ਉਹ ਕਿਸੇ ਨਾ ਕਿਸੇ ਪਾਸਿਓਂ ਮੈਰਿਟ 'ਚ ਆਉਂਦਾ। ਸੋ ਮੈਨੂੰ ਵੀ ਇਸ ਗੱਲ ਦੀ ਤਸੱਲੀ ਹੈ ਕਿ ਕੱਲ੍ਹ ਰਿਜ਼ਲਟਾਂ ਦੇ ਦੌਰਾਨ ਜਦੋਂ ਮੈਂ ਵੀ ਖਬਰ ਪੜ੍ਹੀ ਹੈ, ਸੁਣੀ ਹੈ, ਸੋ ਮੈਨੂੰ ਵੀ ਖੁਸ਼ੀ ਹੋਈ ਕਿ ਮੇਰਾ ਜ਼ਿਲ੍ਹਾ, ਪਿਆਰਾ ਜ਼ਿਲ੍ਹਾ, ਜਿੱਥੋਂ ਦੇ ਬੱਚਿਆਂ ਨੇ ਸਖਤ ਮਿਹਨਤ ਕਰਕੇ ਸਾਡੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ। ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ ਜਿੱਥੇ ਬਾਕੀ ਸਾਈਡਾਂ ਦੇ ਉੱਤੇ ਲਗਾਤਾਰ ਕੰਮ ਕੀਤਾ ਜਾ ਰਿਹਾ, ਉੱਥੇ ਐਜੂਕੇਸ਼ਨ ਨੂੰ ਲੈ ਕੇ, ਕਿਉਂਕਿ ਥੀਮ ਹੈ ਆਮ ਆਦਮੀ ਪਾਰਟੀ ਦਾ ਹੈਲਥ ਔਰ ਐਜੂਕੇਸ਼ਨ, ਜਿਹੜੇ ਦੋਨੋਂ ਖੇਤਰ ਨੇ, ਇਹ ਉਹਨਾਂ ਦਾ ਥੀਮ ਹੈ ਵੀ ਇੱਥੇ ਬੈਟਰ ਕਰਨਾ। ਸੋ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਸਕੂਲਾਂ ਨੂੰ ਲੈ ਕੇ ਵੱਡੇ ਪੁਲਾਂਘਾਂ ਪੁੱਟੀਆਂ ਗਈਆਂ ਨੇ, ਸਰਕਾਰ ਨੇ ਸੱਤਾ 'ਚ ਆਉਂਦੇ ਸਾਰ ਹੀ 12,700 ਜਿਹੜੇ ਕੱਚੇ ਅਧਿਆਪਕ ਨੇ, ਉਹਨਾਂ ਨੂੰ ਪੱਕਿਆਂ ਕਰਕੇ ਬੜਾ ਇਤਿਹਾਸਕ ਫੈਸਲਾ ਕੀਤਾ ਸੀਗਾ। ਸੋ ਲਗਾਤਾਰ ਅਧਿਆਪਕਾਂ ਦੀ ਭਰਤੀ ਕੀਤੀ ਜਾ ਰਹੀ ਹੈ, ਲਗਾਤਾਰ ਉਹਨਾਂ ਨੂੰ ਇੱਕ ਐਜੂਕੇਸ਼ਨ ਨੂੰ ਬਿਹਤਰ ਬਣਾਉਣ ਦੇ ਲਈ ਇੱਕ ਬਿਹਤਰ ਮਾਹੌਲ ਦਿੱਤਾ ਜਾ ਰਿਹਾ ਟੀਚਰ ਸਾਹਿਬਾਨਾਂ ਨੂੰ। ਸੋ ਮੈਂ ਕਹਿ ਸਕਦਾ ਕਿ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਜਿੱਥੇ ਵੱਖ-ਵੱਖ ਖੇਤਰਾਂ ਦੇ ਅੰਦਰ ਨਵੀਆਂ ਪੁਲਾਂਘਾਂ ਪੁੱਟ ਰਿਹਾ, ਨਵੇਂ ਕੀਰਤੀਮਾਨ ਸਥਾਪਿਤ ਕਰ ਰਿਹਾ, ਉੱਥੇ ਐਜੂਕੇਸ਼ਨ ਖੇਤਰ ਦੇ ਅੰਦਰ ਵੀ ਪੰਜਾਬ ਜਿਹੜਾ ਹੈ ਉਹ ਲਗਾਤਾਰ ਬੁਲੰਦੀਆਂ ਤੇ ਜਾ ਰਿਹਾ। ਸੋ ਸਕੂਲ ਆਫ ਐਮੀਨੈਂਸ ਵੀ ਉਹਦਾ ਇੱਕ ਪਾਰਟ ਹੈ ਕਿ ਜਿੱਥੇ ਆਮ ਘਰਾਂ ਦੇ ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ ਵੀ ਇੱਕ ਬਹੁਤ ਵੱਡਾ, ਮੈਂ ਸਮਝਦਾ ਵੀ ਇੱਕ ਸਪੇਸ ਮਿਲੀ ਹੈ ਕਿ ਉਹ ਜੇ ਆਈਏਐਸ, ਆਈਪੀਐਸ ਜਾਂ ਹੋਰ ਵੀ ਕੋਈ ਵੱਡੀਆਂ ਨੌਕਰੀਆਂ ਪ੍ਰਾਪਤ ਕਰਨਾ ਚਾਹੁੰਦੇ ਆ ਤੇ ਉਹਦੇ ਲਈ ਜਿਹੜਾ ਬੇਸ ਬਣਦਾ ਆ, ਉਹ ਸਕੂਲ ਆਫ ਐਮੀਨੈਂਸ ਦੇ ਵਿੱਚ ਜਿਹੜਾ ਆ ਉਹਨਾਂ ਨੂੰ ਮਾਹੌਲ ਮਿਲੂਗਾ। ਸੋ ਮੈਂ ਫਿਰ ਦੁਬਾਰਾ ਪਠਾਨਕੋਟ ਜ਼ਿਲ੍ਹੇ ਦੇ ਉਹਨਾਂ ਸਮੁੱਚੇ ਪਰਿਵਾਰਾਂ ਨੂੰ, ਉਹਨਾਂ ਅਧਿਆਪਕਾਂ ਨੂੰ ਤੇ ਬੱਚਿਆਂ ਨੂੰ ਮੁਬਾਰਕਾਂ ਦਿੰਦਾ ਜਿਨ੍ਹਾਂ ਨੇ ਪਠਾਨਕੋਟ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ।